ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਸਵੰਤ ਸਿੰਘ, ਪਿੰਡ ਭਾਗੀਆਂ। ਮੈਨੂੰ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਐਤਕੀਂ ਸਰਪੰਚ ਚੁਣਿਆ ਜੀ। ਮੈਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਬਖਸ਼ ਕੇ ਤੇ ਪਿੰਡ ਦਾ ਸਰਪੰਚ ਚੁਣਿਆ ਜੀ।
ਸਰ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਇਲੈਕਸ਼ਨ 'ਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਨੌਜਵਾਨ ਅੱਜ ਕੱਲ੍ਹ ਤੁਹਾਨੂੰ ਪਤਾ ਜੀ ਨਸ਼ੇ ਦੀ ਬਹੁਤ ਵੱਡੀ ਲਹਿਰ ਚੱਲ ਰਹੀ ਹੈ ਜੀ, ਤੇ ਨੌਜਵਾਨਾਂ ਵਾਸਤੇ ਮੈਂ ਹੁਣੇ ਅਜੇ ਇੱਕ ਕਲੱਬ ਰਜਿਸਟਰ ਕਰਾਇਆ ਜੀ, ਤੇ ਜਿਹਦੇ ਵਿੱਚ ਪਿੰਡ ਦੇ 100 ਪਲੱਸ ਬੱਚੇ ਮੈਂ ਐਡ ਕਰਕੇ ਤੇ ਗਰਾਊਂਡ ਦਾ ਕੰਮ ਚੱਲ ਰਿਹਾ ਜੀ। ਪਲੇ ਗਰਾਊਂਡ ਇੱਕ ਬਣਾ ਰਹੇ ਪਿੰਡ 'ਚ ਤੇ ਬੱਚਿਆਂ ਨੂੰ ਖੇਡਣ ਵਾਸਤੇ ਤੇ ਦੇਖੋ ਜੀ, ਸਾਰਾ ਉਹਨਾਂ ਨੂੰ ਜਿੰਨਾ ਵੀ ਪਲੇ ਗਰਾਊਂਡ ਦੇ ਵਿੱਚ ਖੇਡਣ ਵਾਸਤੇ ਜਿਮ ਪ੍ਰੋਵਾਈਡ ਕਰਾ ਰਹੇ ਹਾਂ ਤੇ ਜੋ ਵੀ ਵਾਲੀਬਾਲ ਔਰ ਜੋ ਵੀ ਉਹ ਬੱਚੇ ਕਹਿਣਗੇ ਜੀ, ਉਹਨਾਂ ਵਾਸਤੇ ਆਪਾਂ ਸਾਰੇ ਪ੍ਰੋਵਾਈਡ ਕਰਾ ਰਹੇ ਹਾਂ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਗੇਮ ਦੇ ਨਾਲ ਜੋੜਨ ਵਾਸਤੇ ਆਪਾਂ ਆਪਣੇ ਪਿੰਡ ਦਾ ਉਪਰਾਲਾ ਕਰ ਰਹੇ ਹਾਂ ਜੀ।
ਜੀ। ਜੀ।
ਤੇ ਅੱਗੇ ਤੋਂ ਵੀ।
ਜੀ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਹੁੰਦੀ ਆ। ਕੀ ਲੱਗਦਾ ਤੁਹਾਨੂੰ, ਜਿਹੜੇ ਯੋਗ ਲੋਕ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੈਗੇ, ਸੋ ਨਜਾਇਜ਼ ਜਿਹੜੇ ਵੀ ਰਾਸ਼ਨ ਕਾਰਡ ਬਣੇ ਹੁੰਦੇ ਨੇ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ, ਕਿਵੇਂ ਦੇਖਦੇ ਹੋ, ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਅਜੇ ਫਿਲਹਾਲ ਰਾਸ਼ਨ ਕਾਰਡ ਦੀ ਸਾਈਟ ਬੰਦ ਆ ਜੀ। ਜਦੋਂ ਖੁੱਲੇਗੀ, ਜਿਹਦੇ ਯੋਗ ਰਾਸ਼ਨ ਕਾਰਡ ਬਣਨ ਵਾਲੇ ਹੋਣਗੇ ਉਹਨਾਂ ਦੇ ਜ਼ਰੂਰ ਬਣਾਏ ਜਾਣਗੇ ਜੀ। ਤੇ ਜਿੰਨੇ ਵੀ ਪਿੰਡ ਦੇ ਗਰੀਬ ਲੋਕ ਆ, ਘਰ ਘਰ ਜਾ ਕੇ ਉਹਨਾਂ ਦੇ ਰਾਸ਼ਨ ਕਾਰਡ ਜ਼ਰੂਰ ਬਣਾਏ ਜਾਣਗੇ ਜੀ। ਹੁਣ ਸਾਈਟ ਖੁੱਲੀ ਹੈ ਜੀ ਪੀਐਮ ਹਾਊਸ ਦੀ, ਉਹ ਮੈਂ ਜਿੰਨੇ ਵੀ ਘਰ ਘਰ ਜਾ ਕੇ ਹੁਣ ਤੱਕ 20 ਪਲੱਸ ਕਮਰੇ ਮੈਂ ਆਪਣੇ ਪਿੰਡ ਦੇ ਜਿਹਦੇ ਪੈਣ ਯੋਗ ਆ, ਉਹ ਮੈਂ ਪਾਤੇ ਆ ਜੀ। ਤੇ ਇਸੇ ਤਰ੍ਹਾਂ ਰਾਸ਼ਨ ਕਾਰਡ ਵੀ ਜਿਹਦੇ ਯੋਗ ਆ, ਉਹ ਜ਼ਰੂਰ ਪਾਵਾਂਗੇ ਜੀ, ਤੇ ਜੇ ਕਿਸੇ ਦਾ ਨਜਾਇਜ਼ ਹੋਇਆ, ਉਹ ਅਸੀਂ ਕਟਾਵਾਂਗੇ ਵੀ ਜ਼ਰੂਰ। ਠੀਕ ਹੈ ਜੀ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਦੇਖੋ ਜੀ, ਪਿਛਲੀ ਪੰਚਾਇਤ ਨੇ ਜੋ ਵੀ ਕੰਮ ਬਹੁਤ ਵਧੀਆ ਕੀਤਾ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਕੀਤਾ ਜੀ, ਤੇ ਅਜੇ ਜੋ ਵੀ ਬਚਦੇ ਕੰਮ ਆ ਪਿੰਡ ਦੇ ਵਿੱਚ, ਉਹ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਵੇਂ ਪਲੇਗਰਾਉਂਡ ਦਾ ਕਰ ਰਹੇ ਹਾਂ, ਮੁਹੱਲਾ ਕਲੀਨਿਕ ਜੀ, ਤੇ ਆਂਗਣਵਾੜੀ ਸਕੂਲ ਦੀ ਹੁਣ ਸਾਨੂੰ ਪ੍ਰਵਾਨਗੀ ਮਿਲੀ ਹੈ ਜੀ, ਉਹ ਅਸੀਂ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜਾ ਵੀ ਕੋਈ ਕੰਮ ਹੋਇਆ ਪਿੰਡ 'ਚ, ਸੋਲਰ ਲਾਈਟਾਂ ਠੀਕ ਹੈ ਜੀ, ਕੁਰਸੀਆਂ ਰੱਖਣ ਦੀ ਹੈ ਸਾਰੇ ਪਿੰਡ ਦੇ ਵਿੱਚ ਜੀ, ਜਿਹੜੀ ਵੀ ਜੋ ਕੰਮ ਹੋਇਆ ਉਹ ਆਪਾਂ ਜ਼ਰੂਰ ਕਰਾਵਾਂਗੇ।
ਜੀ ਸਰ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਡਾ ਪਿੰਡ ਦਾ ਸਕੂਲ ਕਿੰਨਵੀਂ ਤੱਕ ਆ, ਕੀ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਦੇਖੋ ਜੀ, ਐਜੂਕੇਸ਼ਨ ਬਹੁਤ ਹੀ ਇੱਕ ਮਹੱਤਵਪੂਰਨ ਇਹ ਹੈ ਜੀ। ਸਾਡੇ ਸਕੂਲ ਦੀ ਬਿਲਡਿੰਗ ਪਹਿਲੀ ਪੁਰਾਣੀ ਬਹੁਤ ਸੀ, ਹੁਣ ਉਹਨੂੰ ਅਸੀਂ ਢਾਹ ਕੇ ਨਵੀਂ ਪਾ ਰਹੇ ਆ, ਪ੍ਰਵਾਨਗੀ ਮਿਲ ਗਈ ਹੈ ਜੀ। ਤੇ ਸਾਡਾ ਸਕੂਲ ਅਜੇ ਤੱਕ ਛੋਟਾ, ਅਸੀਂ ਸਰਕਾਰ ਅਗਾੜੀ ਇਹ ਬੇਨਤੀ ਕਰਾਂਗੇ, ਜੇ ਤੇ 10ਵੀਂ ਤੱਕ ਹੋ ਜੇ ਬਹੁਤ ਮਿਹਰਬਾਨੀ ਜੀ, ਨਹੀਂ ਤੇ 8ਵੀਂ ਤੱਕ ਵੀ ਹੋ ਜੇ ਤਾਂ ਵੀ ਕੋਈ ਚੱਕਰ ਨਹੀਂ ਠੀਕ ਹੈ ਜੀ।
ਜੀ। ਜੀ ਸਰ, ਪੰਜਾਬ ਸਰਕਾਰ ਜਾਂ ਸੈਂਟਰ ਕੋਲ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਪਰ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ, ਸਾਡਾ ਪਿੰਡ ਬਹੁਤ ਵਧੀਆ ਪਿੰਡ ਆ ਜੀ। 25-30 ਸਾਲ ਹੋ ਗਏ ਆ, ਅਜੇ ਤੱਕ ਸਾਡੇ ਪਿੰਡ ਇਲੈਕਸ਼ਨ ਨਹੀਂ ਹੋਈ। ਹਰ ਵਾਰ ਸਰਬਸਹਿਮਤੀ ਹੁੰਦੀ। ਇਸ ਵਾਰ ਵੀ ਪੰਜਵੀਂ ਟਰਮ ਆ ਜੀ, ਸਰਬਸਹਿਮਤੀ ਹੋਈ। ਸਾਡੇ ਪਿੰਡ ਕੁਝ ਧੜਾਪਨ ਦੀ ਕੋਈ ਐਸੀ ਜੀ ਗੱਲ ਨਹੀਂ ਹੈਗੀ ਜੀ। ਜੋ ਹੋਊਗਾ ਸਾਰਿਆਂ ਦੇ ਹੱਕ 'ਚ ਤੇ ਪੱਖ 'ਚ ਗੱਲ ਹੋਊਗੀ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਗਰੀਬ ਲੋਕਾਂ ਨੂੰ ਥਾਣੇ ਗਏ ਧੱਕੇ ਖਾਣੇ ਪੈਂਦਾ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਅਸੀਂ ਸਾਰੇ ਪਿੰਡ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਜੇ ਵੀ ਕਿਸੇ ਦਾ ਕੋਈ ਲੜਾਈ ਝਗੜਾ, ਛੋਟੀ ਮੋਟੀ ਕੋਈ ਗੱਲ ਹੁੰਦੀ ਤੇ ਪਿੰਡ ਦੀ ਬਹਿ ਕੇ ਪੰਚਾਇਤ ਕੰਮ ਕਰੇ ਉਹਦਾ, ਨਾ ਕਿ ਜਲਦੀ ਨਾਲ ਥਾਣੇ ਜਾਣਾ ਜੀ। ਅਸੀਂ ਇਹ ਬਿਲਕੁਲ ਕੰਮ ਬੰਦ ਕੀਤਾ। ਜਿਹੜਾ ਸਾਡੇ ਤੋਂ ਬਾਹਰ ਜਾਊਗਾ ਉਹ ਦੇਖੋ ਜੀ ਥਾਣੇ 'ਚ ਤੁਹਾਨੂੰ ਪਤਾ ਹੀ ਹੈ ਫਿਰ ਜੀ ਜਿੱਦਾਂ ਹੋਣਾ।
ਜੀ ਸਰ, ਹੁਣ ਕਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਤੁਹਾਡੀ ਅਗਵਾਈ 'ਚ ਜਿਹੜਾ ਕੰਮ ਕੀਤਾ ਜਾਣਾ ਸ਼ੁਰੂ?
ਦੇਖੋ ਜੀ, ਪਹਿਲ ਦੀ ਆਧਾਰ ਤੇ ਅਸੀਂ ਪਲੇਗਰਾਊਂਡ ਦਾ ਕੰਮ ਪੂਰੇ ਜ਼ੋਰ ਤੇ ਚੱਲ ਰਿਹਾ। ਸ਼ਮਸ਼ਾਨ ਘਾਟ ਦਾ ਅਸੀਂ ਕੰਮ ਕੰਪਲੀਟ ਕਰਤਾ ਜੀ, ਤੇ ਉਸ ਤੋਂ ਬਾਅਦ ਚ ਅਸੀਂ ਪਲੇਗਰਾਊਂਡ ਤੇ ਚਾਰ ਦੀਵਾਰੀ ਕਰਕੇ ਸਟੇਡੀਅਮ ਬਣਾ ਰਹੇ ਹਾਂ। ਉਹਦੇ ਵਿੱਚ ਬੱਚਿਆਂ ਨੂੰ ਜਿਮ ਦਾ ਜੋ ਓਪਨ ਜਿਮ, ਦੂਸਰਾ ਜਿਮ ਸਾਰਾ ਪ੍ਰੋਵਾਈਡ ਕਰਾ ਰਹੇ ਹਾਂ।
ਜੀ ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝੂਲੇ ਬੱਚਿਆਂ ਉੱਤੇ ਲੱਗੇ ਹੁੰਦੇ, ਓਪਨ ਜਿਮ ਵੀ ਹੁੰਦੀ ਆ, ਸੋ ਬੱਚਿਆਂ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ ਪਾਰਕਿੰਗ ਹੁੰਦੀ ਆ, ਕੀ ਇਹੋ ਜਿਹੀ ਸੁਵਿਧਾ ਤੁਹਾਡੇ ਪਿੰਡ 'ਚ ਕੋਈ ਹੈਗੀ?
ਹਾਂਜੀ, ਬਿਲਕੁਲ ਜੀ। ਪਹਿਲੇ ਸਰਪੰਚ ਨੇ ਸਾਡੇ ਪਿੰਡ ਪਾਰਕ ਬਣਾਈ ਹੈ ਜੀ, ਬਹੁਤ ਵਧੀਆ, ਤੇ ਉੱਥੇ ਕੁਰਸੀਆਂ ਸਾਰਾ ਕੁਝ ਲੱਗਿਆ ਜੀ, ਬਜ਼ੁਰਗਾਂ ਦੇ ਬਹਿਣ ਵਾਸਤੇ ਬੜਾ ਵਧੀਆ ਸਿਸਟਮ ਆ। ਹੁਣ ਉਹਨੂੰ ਅੱਗੇ ਅਸੀਂ ਗਾੜੀ ਹੋਰ ਵਧੀਆ ਬਣਾਉਣ ਵਾਸਤੇ ਪੂਰਾ ਉਪਰਾਲਾ ਕਰਾਂਗੇ।
ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤੇ ਪਿੰਡ ਵਾਲਿਆਂ ਨੂੰ ਇਹੋ ਕਹਿਣਾ ਚਾਹੁੰਦਾ ਜੀ, ਜਿਸ ਤਰ੍ਹਾਂ ਉਹਨਾਂ ਮੇਰੇ ਤੇ ਸਰਬਸਹਿਮਤੀ ਕੀਤੀ, ਇਸੇ ਤਰ੍ਹਾਂ ਗਾੜੀ ਵੀ ਇੱਕ ਇਤਿਹਾਸ ਰਚਣ ਜੀ, ਜਿਹਨੂੰ ਮਰਜ਼ੀ ਪਿੰਡ 'ਚ ਸਰਬਸਹਿਮਤੀ ਨਾਲ ਸਰਪੰਚ ਚੁਣਨ, ਇਲੈਕਸ਼ਨ ਤੋਂ ਪਰਹੇਜ਼ ਕਰਨ।